ਰਾਜਪੁਰਾ ਚੰਡੀਗੜ੍ਹ ਰੋਡ ਤੇ ਸਥਿਤ ਸਰਵਿਸ ਰੋਡ ਕਿਨਾਰੇ ਸੜਕ ਵਿਚਕਾਰ ਵੱਡੇ ਵੱਡੇ ਟੋਏ ਪੈਣ ਜਾਣ ਕਰਕੇ ਲੋਕਾਂ ਨੂੰ ਕਾਫੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਸੰਬੰਧੀ ਨੇੜਲੇ ਦੁਕਾਨਦਾਰਾਂ ਨੇ ਗੱਲਬਾਤ ਕੀਤੀ ਹੈ, ਜਿੱਥੇ ਦੱਸਿਆ ਕਿ ਨੇੜੇ ਗੁਰਦੁਆਰਾ ਸਾਹਿਬ ਹੋਣ ਕਰਕੇ ਸੰਗਤਾਂ ਨਤਮਸਤਕ ਹੋਣ ਨਹੀਂ ਆਉਂਦੀਆਂ, ਪਰ ਵੱਡੇ ਵੱਡੇ ਟੋਇਆਂ ਦੇ ਵਿੱਚ ਮਿੱਟੀ ਉੱਡਣ ਕਰਕੇ ਸਾਰਾ ਦਿਨ ਗੁਰਦੁਆਰਾ ਸਾਹਿਬ ਵਿਖੇ ਮਿੱਟੀ ਉੱਡਣ ਕਰਕੇ ਵੀ ਲੋਕ ਜਿਹੜੇ ਆ ਕਾਫੀ ਪਰੇਸ਼ਾਨ ਰਹਿੰਦੇ ਨੇ। ਤੋ ਇਸੇ ਦੌਰਾਨ ਦੁਕਾਨਦਾਰਾਂ ਨੇ ਹੋਰ ਕੀ ਕੁਝ ਕਿਹਾ, ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਪ੍ਰੋਪਰ ਠੀਕ ਕਰਕੇ ਜਾਂਦੇ, ਮਿੱਟੀ ਪਾ ਕੇ ਲੰਘ ਜਾਂਦੇ ਆ ਜੀ। ਪ੍ਰੋਪਰ ਫਾਰਮਿਟੀ ਕਰਦੇ ਆ, ਪੂਰੇ ਠੀਕ ਨਹੀਂ ਕਰਦੇ ਪ੍ਰੋਪਰ ਜੀ।
ਸੋ ਦੇਖਿਆ ਜਾ ਰਿਹਾ ਕਿ ਦੋ ਮੋਟਰਸਾਈਕਲ ਸਵਾਰ ਜਿਹੜੇ ਕਾਫੀ ਮੁਸ਼ਕਲ ਨਾਲ ਲੰਘ ਰਹੇ ਨੇ ਇਹਦੇ ਵਿੱਚੋਂ।
ਹਾਂਜੀ ਹਾਂ, ਕਈ ਵਾਰ ਮੋਟਰਸਾਈਕਲ, ਗੱਡੀਆਂ ਹੀ ਕਈ ਵਾਰ ਫਸਿਆ ਜੀ, ਹੈਡਰੇ ਹੁਡਰੇ ਲੈ ਕੇ ਕੱਢਣੇ ਪੈਂਦੇ ਆ ਬਾਹਰ ਜੀ।
ਕਿੰਨੇ ਚਿਰ ਤੋਂ ਖੱਡੇ ਪਏ ਹੋਏ ਨੇ?
ਡੇਢ ਸਾਲ ਹੋ ਗਏ ਜੀ। ਬਹੁਤ ਹੀ ਪਰੇਸ਼ਾਨੀ ਹੋ ਰਹੀ ਹੈ। ਮਿੱਟੀ ਉੱਡਦਾ, ਕੰਮ ਕੁੰਮ ਕਰਦੇ ਆ, ਗੱਡੀਆਂ ਵੀ ਫਸਦੇ ਨੇ, ਹੈਡਰੇ ਵੀ ਆਉਂਦੇ ਨੇ, ਦੋ ਦੋ ਹੈਡਰੇ ਕੱਢ ਕੇ ਜਾਂਦੇ, ਲੇਕਿਨ ਇਹ ਪਰੇਸ਼ਾਨੀ ਦੂਰ ਨਹੀਂ ਹੋਈ ਜੀ।
ਕਿਉਂਕਿ ਬਰਸਾਤਾਂ ਦਾ ਮੌਸਮ ਅਗਰ ਸ਼ੁਰੂ ਹੁੰਦਾ, ਉਸ 'ਚ ਵੀ ਦਿੱਕਤ ਹੁੰਦੀ ਹੋਈ।
ਬਹੁਤ ਦਿੱਕਤ ਆਉਂਦੀ ਹੈ ਜੀ, ਬਹੁਤ। ਗੱਡੀਆਂ ਫਸ ਜਾਂਦੀਆਂ, ਪਬਲਿਕ ਪਰੇਸ਼ਾਨ ਹੋ ਕੇ ਉੱਤੋਂ ਜਾਣ ਪੈਂਦੀ ਹੈ। ਇਹੀ ਇਹ ਸੁਵਿਧਾ ਕੱਢੀ ਜਾਣ ਜੀ।
ਕਿੰਨੇ ਕੁ ਪਿੰਡਾਂ ਨੂੰ ਰਸਤਾ ਜਾਂਦਾ ਹੈ?
ਸਾਰੇ ਪਿੰਡਾਂ ਦੇ ਲੋਕਲ ਨੇੜੇ ਤੇੜੇ ਲੱਗਦਾ ਜੀ। ਥਰਮਲ ਪਲਾਂਟ ਕਨੀ ਵੀ ਇਹੀ ਰੋਡ ਜਾਂਦਾ ਹੈ। ਸਾਰੇ ਪਾਸੇ ਦਿੱਕਤ ਹੈ ਜੀ।
ਸੋ ਪ੍ਰਸ਼ਾਸਨ ਵੱਲੋਂ ਕੋਈ ਆਉਂਦੇ ਨਹੀਂ ਕਿ ਇੱਥੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਡੇਢ ਦੋ ਸਾਲ ਤੋਂ ਚੱਲ ਰਿਹਾ ਜੀ ਕੰਮ। ਘੱਟ ਤੋਂ ਘੱਟ ਵੀ ਇਹਨੂੰ ਪੰਜਾਹ ਪਿੰਡ ਪੈਂਦੇ ਨੇ ਜੀ। ਜਿਹੜੀ ਮਿੱਟੀ ਪਵਾਉਂਦੇ ਨੇ, ਉਹ ਚੁਕਾ ਦਿੰਦੇ ਨੇ ਜੀ। ਠੀਕ ਹੈ ਜੀ। ਰਸਤਾ ਤੇ ਕੀ ਠੀਕ ਹੋਏਗਾ? ਇੱਕ ਬੰਦਾ ਰਿਕਸ਼ੇ ਵਾਲਾ ਬੰਦਾ ਉਹ ਰਸਤਾ ਠੀਕ ਕਰਦਾ ਹੈ, ਜੋ ਮਿੱਟੀ ਹੁੰਦੀ ਚੁੱਕ ਕੇ ਅੱਗੇ ਵੇਚ ਦਿੰਦੇ ਨੇ, ਤੇ ਰਸਤਾ ਕੀ ਬਣੇਗਾ ਜੀ?
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।